ਆਓ ਲੋਕੋ, ਮਿਲ ਕੇ ਲੜੀਏ, ਬੱਸ ਅੱਡੇ ਦੀ ਰਾਖੀ ਕਰੀਏ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਕਰੋ ਸਿਆਪਾ, ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਕਰੋ ਸਿਆਪਾ, ਹਾਏ ਹਾਏ ਹਾਏ! ਦੱਬ ਕੇ ਕੁੱਟੋ, ਹਾਏ ਹਾਏ!
ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਅੱਜ ਬਠਿੰਡਾ
ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਕਾਫਲੇ ਦੇ ਨਾਲ ਚੱਲੋ ਬਈ।
ਸ਼ਹਿਰ ਵਾਸੀ ਬਾਜ਼ਾਰ ਬੰਦ ਕਰਕੇ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਤੇ ਮੰਗ ਕਰ ਰਹੇ ਆ ਵੀ ਇੱਥੋਂ ਦਾ ਬੱਸ ਸਟੈਂਡ ਕਿਸੇ ਵੀ ਹਾਲਤ ਵਿੱਚ ਨਾ ਬਦਲਿਆ ਜਾਵੇ, ਇਸ ਨੂੰ ਇਸੇ ਥਾਂ ਤੇ ਰਹਿਣ ਦਿੱਤਾ ਜਾਵੇ।
ਦੇਖੋ ਬਾਹਰ ਦੁਕਾਨਾਂ ਕੁਝ ਨਹੀਂ ਬਣਨਾ।
ਜੇਕਰ ਬੱਸ ਅੱਡਾ ਬਦਲਣ ਦੇ ਲਈ ਇਹ ਅੱਜ ਵੀ ਇਹ ਸੰਘਰਸ਼ ਕੋਈ ਪੋਲਾ ਨਹੀਂ ਹੈ। ਇਹ ਇਹਨੂੰ ਜਿੱਥੇ ਸ਼ਹਿਰ ਵਾਸੀਆਂ ਦੀ ਹਮਾਇਤ ਆ, ਉੱਥੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਨੇ ਤੇ ਇਹ ਰੋਸ ਹੋਰ ਵੱਧ ਰਿਹਾ। ਤੇ ਅੱਜ ਸੌਵੇਂ ਦਿਨ ਦੇ ਵਿੱਚ ਸੌਵੇਂ ਦਿਨ ਦੇ ਵਿੱਚ ਇਹ ਮਾਰਚ ਜੋ ਅੰਬੇਦਕਰ ਪਾਰਕ ਤੋਂ ਹੁੰਦਾ ਹੋਇਆ, ਸ਼ਹਿਰ ਬਿਜਲੀ ਕੋਟ ਰੋਡ ਤੋਂ ਵੀ ਹੁੰਦਾ ਹੋਇਆ, ਲੋਕਾਂ ਦੀ ਹਮਾਇਤ ਦੇ ਨਾਲ, ਸ਼ਹਿਰ ਵਾਸੀਆਂ ਦੀ ਹਮਾਇਤ ਦੇ ਨਾਲ ਇਹ ਅੱਗੇ ਸਦਭਾਵਨਾ ਚੌਕ ਦੇ ਵਿੱਚ ਜਾ ਕੇ ਸਮਾਪਤ ਹੋਊਗਾ। ਤੇ ਮੰਗ ਕਰ ਰਹੇ ਆ ਬੱਸ ਸਟੈਂਡ ਨੂੰ ਇੱਥੋਂ ਨਾ ਬਦਲਿਆ ਜਾਵੇ, ਕਿਉਂਕਿ ਇਹ ਆਮ ਲੋਕਾਂ ਦਾ ਬੱਸ ਸਟੈਂਡ ਹੈ। ਆਮ ਲੋਕਾਂ ਨੇ ਬੱਸਾਂ ਦੇ ਉੱਤੇ ਚੜ੍ਹਨਾ ਤੇ ਆਮ ਲੋਕਾਂ ਦੇ ਲਈ ਜੋ ਕੰਮ ਧੰਦੇ ਆ ਇੱਥੇ ਸ਼ਹਿਰ ਦੇ ਵਿੱਚ, ਇੱਕ ਤਾਂ ਸ਼ਹਿਰ ਦੀ ਸੰਘਣੀ ਆਬਾਦੀ ਹੈ, ਇੱਥੇ ਛੋਟੀਆਂ ਛੋਟੀਆਂ ਦੁਕਾਨਾਂ, ਛੋਟੇ ਛੋਟੇ ਲੋਕਾਂ ਲਈ ਜੋ ਛੋਟੇ ਛੋਟੇ ਕਹਿ ਲਓ ਵੀ ਖਪਤਕਾਰਾਂ ਦੇ ਲਈ ਇੱਥੇ ਲੋੜ ਹੁੰਦੀ ਹੈ ਛੋਟੇ ਛੋਟੇ ਸਮਾਨ ਦੀ, ਛੋਟੀਆਂ ਛੋਟੀਆਂ ਦੁਕਾਨਾਂ ਤੇ ਉੱਥੇ ਉਹਨਾਂ ਦੀ ਮੰਗ ਪੂਰੀ ਹੋ ਜਾਂਦੀ ਹੈ। ਇਸ ਕਰਕੇ ਇਸ ਜੋ ਬਾਕੀ ਸਹੂਲਤਾਵਾਂ ਹਨ ਇਸ ਬੱਸ ਅੱਡੇ ਦੇ ਬਹੁਤ ਹੀ ਨਜ਼ਦੀਕ ਨੇ ਸਾਰੀਆਂ। ਇੱਥੋਂ ਦਾ ਕੋਰਟ ਇੱਥੇ ਆ, ਕਚਹਿਰੀਆਂ ਇੱਥੇ ਹਨ, ਜੋ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈ ਜਿਹਦੇ ਵਿੱਚ ਸਾਰੇ ਦਫ਼ਤਰ ਹੁੰਦੇ ਆ, ਅਤੇ ਇੱਥੋਂ ਦੀਆਂ ਸਿਹਤ ਸੰਸਥਾਵਾਂ ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ, ਜੋ ਲੋਕਾਂ ਨੂੰ ਰੋਜ਼ ਲੋੜ ਪੈਂਦੀ ਆ ਤਾਂ ਉਹ ਬੱਸ ਅੱਡੇ ਦੇ ਬਿਲਕੁਲ ਪੰਜ ਸੌ ਗਜ ਦੇ ਵਿੱਚ ਵਿੱਚ ਪੈਂਦੀਆਂ ਨੇ। ਅਤੇ ਕਾਲਜ ਇੱਥੇ ਆ, ਪ੍ਰਾਈਵੇਟ ਕਾਲਜ ਵੀ ਇੱਥੋਂ ਨੇੜੇ ਆ, ਅਤੇ ਹੋਰ ਵੀ ਸਕੂਲ ਨੇ ਇੱਥੇ ਨੇੜੇ, ਸਭ ਨੂੰ ਆਉਣਾ ਜਾਣਾ ਸੌਖਾ। ਇਸ ਕਰਕੇ ਸਰਕਾਰ ਇਹ ਆਪਣੀ ਜਿੱਦ ਛੱਡੇ ਅਤੇ ਇਸ ਬੱਸ ਅੱਡੇ ਨੂੰ, ਜਿਹੜਾ ਕਿ ਅੱਜ ਸੌਵੇਂ ਦਿਨ ਦੇ ਵਿੱਚ ਇਹ ਸੰਘਰਸ਼ ਪਹੁੰਚ ਚੁੱਕਿਆ ਹੈ, ਅਤੇ ਸੰਘਰਸ਼ ਠੰਡਾ ਹੋਣ ਦੀ ਬਜਾਏ ਦਿਨੋਂ ਦਿਨ ਤੇਜ਼ ਹੋ ਰਿਹਾ। ਅਤੇ ਪਹਿਲੇ ਪ੍ਰਚਾਰ ਜੋ ਇਹ ਦੇਖਣ ਨੂੰ ਮਿਲਿਆ ਸੀ ਵੀ ਇਹ ਕੁਛ ਥੋੜ੍ਹੇ ਜਿਹੇ ਜਾਂ ਟਰਾਂਸਪੋਰਟਾਂ ਦੀ ਹੀ ਸਮੱਸਿਆ ਹੈ, ਪਰ ਅੱਜ ਸਾਰਾ ਸ਼ਹਿਰ ਬੰਦ ਹੈ ਅਤੇ ਸਾਰੇ ਸ਼ਹਿਰ ਵਾਸੀ ਬੰਦ ਆਪਣੀਆਂ ਦੁਕਾਨਾਂ ਬੰਦ ਕਰਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਆ। ਅਤੇ ਦੇਖੋ ਸਾਰਾ ਬਾਜ਼ਾਰ ਤੁਸੀਂ ਦੇਖ ਸਕਦੇ ਹੋ, ਸਾਰੀਆਂ ਸਾਰਾ ਬਾਜ਼ਾਰ ਬਿਲਕੁਲ ਬੰਦ ਆ ਔਰ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਆ। ਜਿੱਥੇ ਇੱਥੇ ਛੋਟੇ ਛੋਟੇ ਦੁਕਾਨਦਾਰ ਆਪਣੇ ਛੋਟੀਆਂ ਛੋਟੀਆਂ ਦੁਕਾਨਾਂ ਬੰਦ ਕਰਕੇ ਇਸ ਦੇ ਵਿੱਚ ਸ਼ਾਮਲ ਆ, ਉੱਥੇ ਨਾਲ ਦੀ ਨਾਲ ਹੀ ਪਿੰਡਾਂ ਦੇ ਵਿੱਚੋਂ ਖੇਤ ਮਜ਼ਦੂਰ ਵੀ ਆਏ ਆ ਜਾਂ ਪਿੰਡ ਵਾਸੀ ਵੀ ਆਏ ਨੇਗੇ, ਜਿਨ੍ਹਾਂ ਦੀ ਮਤਲਬ ਮੰਗ ਹੈ ਇਹ ਵੀ ਇਸ ਬੱਸ ਅੱਡੇ ਨੂੰ ਇੱਥੋਂ ਬਦਲਿਆ ਨਾ ਜਾਵੇ, ਕਿਉਂਕਿ ਉਹ ਜਿੱਥੇ ਪ੍ਰਪੋਜ਼ਲ ਹੈ ਬੱਸ ਅੱਡੇ ਨੂੰ ਲੈ ਕੇ ਜਾਣ ਦੀ, ਉਹ ਬੜੀ ਹੀ ਸੁੰਨਸਾਨ ਜਗ੍ਹਾ 'ਤੇ ਆ। ਉੱਥੋਂ ਰਾਤ ਬਰਾਤੇ ਵੀ ਆਉਣਾ ਔਖਾ ਅਤੇ ਸਾਰੇ ਕੰਮ ਧੰਦੇ ਜਦੋਂ ਇੱਥੇ ਬੱਸ ਅੱਡੇ ਦੇ ਨਜ਼ਦੀਕ ਪੈਂਦੇ ਆ ਤਾਂ ਕੋਈ ਤੁਕ ਨਹੀਂ ਹੈ ਵੀ ਬੱਸ ਅੱਡਾ ਬਾਹਰ ਜਾਵੇ ਅਤੇ ਲੋਕ ਹੈਰਾਨ ਪਰੇਸ਼ਾਨ ਹੋਣਗੇ। ਜੇ ਸਰਕਾਰ ਇਸ ਅੱਡੇ ਨੂੰ ਬਦਲਣ 'ਤੇ ਬਜਿੱਦ ਰਹੀ ਤਾਂ ਇਹ ਸਮਝਿਆ ਜਾਊਗਾ ਕਿ ਸਰਕਾਰ ਲੋਕਾਂ ਦੀ ਨਹੀਂ ਹੈ, ਜੋਕਾਂ ਦੀ ਹੈ, ਕਿਉਂਕਿ ਲੋਕ ਇਸ ਮੁਜ਼ਾਹਰੇ ਦੇ ਵਿੱਚ ਨਾਅਰਾ ਲਾ ਰਹੇ ਆ, ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਨਾ ਖੂਨ ਪੀਣੀਆਂ ਜੋਕਾਂ ਦਾ। ਇਸ ਕਰਕੇ ਲੋਕ ਸਮਝਣਗੇ ਕਿ ਸਰਕਾਰਾਂ ਤੇ ਪ੍ਰਸ਼ਾਸਨ ਆ ਜਿਹੜਾ ਖੂਨ ਪੀਣੀਆਂ ਜੋਕਾਂ ਦੇ ਨਾਲ ਖੜ੍ਹਾ ਹੈ। ਇਹ ਅਤੇ ਇਹ ਜੋ ਸਹੂਲਤ ਹੈ ਲੋਕਾਂ ਨੂੰ, ਉਹ ਜੋ ਨਿੱਕੀ ਮੋਟੀ ਸਹੂਲਤ ਹੈ ਇਹ ਜੋ ਬੱਸ ਅੱਡੇ ਦੀ, ਇਸ ਨੂੰ ਖੋਹਣ ਨੂੰ ਸਰਕਾਰ ਫਿਰ ਰਹੀ ਹੈ ਅਤੇ ਕਿਸੇ ਨੂੰ ਵੱਡੇ ਬਿਲਡਰ ਨੂੰ ਠੇਕੇ 'ਤੇ ਦੇ ਕੇ ਉੱਥੋਂ ਪਤਾ ਨਹੀਂ ਕੀ ਚਾਹ ਰਹੀ ਹੈ ਵੀ ਸਰਕਾਰ ਨੂੰ ਕੀ ਫਾਇਦਾ ਹੋਣਾ ਇਸ ਦੇ ਵਿੱਚ।